ਸੋ ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਵੱਲੋਂ ਬਾਈ ਸਤੰਬਰ ਤੋਂ, ਯਾਨੀ ਕਿ ਕੱਲ੍ਹ ਤੋਂ G S T ਦਰਾਂ ਵਿੱਚ ਕਟੌਤੀ ਕਰ ਦਿੱਤੀ ਗਈ ਹੈ। ਉਸ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਜਿ- ਅ, ਜਿਵੇਂ ਕਿ ਰੋਜ਼ਮੱਰਾ ਦਾ ਸਮਾਨ, ਘਰੇਲੂ ਸਮਾਨ, ਦਵਾਈਆਂ, ਸਟੇਸ਼ਨਰੀ ਦਾ ਸਮਾਨ ਤੇ ਉਸ ਤੋਂ ਇਲਾਵਾ ਇਲੈਕਟ੍ਰੋਨਿਕ ਪ੍ਰੋਡਕਟਸ, ਉਸ ਤੋਂ ਇਲਾਵਾ ਅ, ਮੁੰਡਿਆਂ ਦੀ ਖਾਸ ਕਰਕੇ ਪਸੰਦ ਬੁਲੇਟਸ ਤੇ ਵੀ ਕਾਫੀ ਕਟੌਤੀ ਜਿਹੜੀ ਆ ਅ, ਮੋਦੀ ਸਰਕਾਰ ਵੱਲੋਂ ਕੀਤੀ ਗਈ ਹੈ। ਅੱਜ ਅਸੀਂ ਫਗਵਾੜਾ ਦੇ ਖਾਲਸਾ ਮੋਟਰਸ ਵਿਖੇ ਆਏ ਹਾਂ, ਜਿੱਥੇ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿ ਬਹੁਤ ਸਾਰੇ ਜਿਹੜੇ ਆ ਬੁਲੇਟਸ ਦੇ ਮਾਡਲ ਪਏ ਹੋਏ ਨੇ, ਕਿਉਂਕਿ ਅ, ਮੋਦੀ ਸਰਕਾਰ ਵੱਲੋਂ ਜਿਹੜੀ ਆ ਕਟੌਤੀ ਕੀਤੀ ਗਈ ਹੈ G S T ਦਰਾਂ ਵਿੱਚ ਤੇ ਉਹਦੇ ਕਾਰਨ ਇਹ ਜਿਹੜੇ ਮਾਡਲਸ ਆ ਬਹੁਤ ਸਸਤੇ ਹੋ ਗਏ। ਤੇ ਅਸੀਂ ਖਾਲਸਾ ਮੋਟਰ ਪਹੁੰਚੇ ਹਾਂ, ਅਸੀਂ ਗੱਲਬਾਤ ਕਰਨੀ ਚਾਹਾਂਗੇ ਮੈਡਮ ਦੇ ਨਾਲ। ਮੈਮ, G S T ਦੀਆਂ ਦਰਾਂ ਵਿੱਚ ਕਟੌਤੀ ਹੋਈ ਆ, ਕਿਸ ਤਰ੍ਹਾਂ ਲੈਂਦੇ ਹੋ? ਕਿਉਂਕਿ ਬੁਲੇਟਸ ਤੇ ਮੁੰਡਿਆਂ ਦੀ ਪਹਿਲੀ ਪਸੰਦ ਹੁੰਦੀ ਆ ਬੁਲੇਟ, ਕਿਵੇਂ ਲੈਂਦੇ ਹੋ?
ਮੈਮ ਦੇਖੋ, ਹੁਣ ਤਾਂ ਸੇਲ ਵਧੀ ਹੈ ਪਹਿਲਾਂ ਤੋਂ, ਉਮੀਦ ਵੀ ਹੈਗੀ ਆ ਕਿ ਹਾਂ ਸੇਲ ਵਧੀਆ ਜਾਏਗੀ ਇਸ ਵਾਰ। ਜਿੱਦਾਂ ਕਿ ਜਿਹੜੀ ਗੱਡੀ Bullet ਸੀ, ਜਿਹੜਾ ਲੋਕਾਂ ਨੂੰ ਪਸੰਦ ਆ, ਜਿੱਦਾਂ ਕਿ ਆਪਣੇ Bullet ਖੜਾ ਹੀ ਆ, ਠੀਕ ਹੈ। ਇਹ ਪਹਿਲਾਂ ਹੈਗਾ ਸੀ ਇੱਕ ਲੱਖ ਤਿਹੱਤਰ ਹਜ਼ਾਰ ਛੇ ਸੌ ਇੱਕ ਦਾ, ਠੀਕ ਹੈ। ਹੁਣ ਇਹਦਾ ਸ਼ੋਰੂਮ ਪ੍ਰਾਈਸ ਜਿਹੜਾ ਹੈ ਇੱਕ ਲੱਖ ਉਣਾਹਠ ਹਜ਼ਾਰ ਤਿੰਨ ਸੌ ਸਤਾਸੀ ਹੈ।
ਹੂੰ
ਇਹ ਆਪਣੇ ਪੰਜਾਬ ਦੇ ਵਿੱਚ Bullet ਜ਼ਿਆਦਾ ਸੇਲ ਹੁੰਦਾ, ਤੁਹਾਨੂੰ ਇਹ ਗੱਲ ਪਤਾ ਹੀ ਹੈ, ਹਨਾ। ਇਸ ਕਰਕੇ ਲੋਕਾਂ ਨੂੰ ਵੀ ਹੈਗਾ ਕਿ ਉਮੀਦ ਕਿ ਹਾਂ ਯਾਰ, ਜੇ ਪਹਿਲਾਂ ਜਿਹੜਾ ਪੰਦਰਾਂ ਹਜ਼ਾਰ ਮਹਿੰਗਾ ਸੀ, ਠੀਕ ਹੈ, ਹੁਣ ਉਹੀ ਪੰਦਰਾਂ ਹਜ਼ਾਰ ਸਸਤਾ ਹੋ ਰਿਹਾ ਤੁਹਾਨੂੰ, ਤੇ ਲੋਕਾਂ ਨੂੰ ਹੈਗਾ ਕਿ ਨਹੀਂ, ਹੁਣ ਜ਼ਿਆਦਾ ਸੇਲ ਵਧੀਆ ਵਧੀਆ ਜਾਏਗੀ ਸਾਡੀ ਵੀ, ਸਾਡੀ ਵੀ ਉਮੀਦ ਹੈਗੀ ਹੈ ਇਸ ਚੀਜ਼।
ਹੂੰ ਅੱਛਾ ਮੈਮ, ਇਹ ਦਰਾਂ ਕੱਲ੍ਹ ਤੋਂ ਲਾਗੂ ਹੋ ਗਈਆਂ ਤੇ ਕਿੰਨਾ ਕੁ ਕਸਟਮਰ ਦਾ ਰਸ਼ ਸੀਗਾ?
ਮੈਮ ਕੱਲ੍ਹ ਜਿੱਦਾਂ ਕਿ ਫਸਟ ਡੇ ਸੀ, ਠੀਕ ਹੈ, ਸਾਨੂੰ ਉਮੀਦ ਹੈਗੀ ਸੀ ਕਸਟਮਰ ਆਉਣਗੇ, ਪਰ ਪਹਿਲਾ ਦਿਨ ਸੀ ਸੋਮਵਾਰ ਹੋਣ ਕਰਕੇ ਇੰਨਾ ਤੁਹਾਨੂੰ ਪਤਾ ਸੇਲ ਡੇ ਹੁੰਦਾ, ਬੁੱਧਵਾਰ ਤੇ ਸ਼ੁੱਕਰਵਾਰ ਜ਼ਿਆਦਾ ਸੇਲ ਹੁੰਦੀ ਹੈ। ਉਸ ਅਕੋਰਡਿੰਗ ਕੱਲ੍ਹ ਦਾ ਹੀ ਵਧੀਆ ਸਾਡਾ ਦਿਨ ਸਾਡਾ ਬਹੁਤ ਵਧੀਆ ਗਿਆ, ਪੰਦਰਾਂ ਵੀਹ ਗੱਡੀਆਂ ਆਪਣੀਆਂ ਸੇਲ ਹੋਈਆਂ ਸੀ ਇੱਥੋਂ।
ਅੱਛਾ ਮੈਮ, ਕਈ ਇਸ ਤਰ੍ਹਾਂ ਦੇ ਵੀ ਹੁੰਦੇ ਕਿ ਦੀਵਾਲੀ ਤੱਕ ਦੀ ਵੇਟ ਕਰਦੇ ਆ ਕਿ ਅ, ਕੁਛ ਨਾ ਕੁਛ ਜਿਹੜਾ ਅ, ਕੀਮਤਾਂ ਵਿੱਚ ਥੋੜੀ ਗਿਰਾਵਟ ਹੋਏਗੀ ਤਾਂ ਉਸ ਟਾਈਮ ਖਰੀਦਿਆ ਜਾਵੇਗਾ। ਹੁਣ ਤਾਂ ਮੈਨੂੰ ਲੱਗਦਾ ਮੁੰਡਿਆਂ ਦਾ ਝੰਜਟ ਹੀ ਮੁਕਾਤਾ ਸੀ।
ਹਾਂਜੀ ਹਾਂਜੀ ਬਿਲਕੁਲ ਬਿਲਕੁਲ, ਹੁਣ ਹੈ ਨਹੀਂ, ਹੁਣ ਲੋਕੀ ਇਹ ਨਹੀਂ ਵੇਟ ਕਰ ਰਹੇ ਕਿ ਹਾਂ ਅਸੀਂ ਦੀਵਾਲੀ ਦੀ ਵੇਟ ਕਰਾਂਗੇ। ਹੁਣ ਉਹਨਾਂ ਨੂੰ ਪਤਾ ਕਿ G S T ਪਹਿਲਾਂ ਹੀ ਘੱਟ ਗਿਆ, ਪਹਿਲਾਂ ਹੀ ਰਿਬੇਟ ਆ, ਪੰਦਰਾਂ ਹਜ਼ਾਰ ਉਹਨਾਂ ਨੂੰ ਹੁਣ ਸਸਤਾ ਮਿਲਦਾ ਪਿਆ, ਤੇ ਹੁਣ ਲੋਕੀ ਇਹ ਨਹੀਂ ਦੇਖ ਰਹੇ ਕਿ ਹਾਂ ਅਸੀਂ ਦੀਵਾਲੀ ਤੱਕ ਦੀ ਵੇਟ ਕਰਾਂਗੇ। ਹੁਣ ਲੋਕੀ ਆ ਰਹੇ ਨੇ, ਪਤਾ ਕਰ ਰਹੇ ਨੇ, ਬੁਕਿੰਗ ਕਰਵਾ ਰਹੇ ਨੇ ਉਸ ਟਾਈਮ ਤੱਕ ਦੀ। ਹਾਂਜੀ ਹਾਂਜੀ।
ਅੱਛਾ, ਇਹਨਾਂ ਤੋਂ ਇਲਾਵਾ ਹੋਰ ਕਿਹੜੀ ਮਾਡਲ ਆ ਜਿਹੜੀ ਮੁੰਡਿਆਂ ਦੀ ਪਹਿਲੀ ਪਸੰਦ?
ਮੈਮ ਇੱਕ ਤਾਂ Bullet ਆਪਣੇ ਪੰਜਾਬ ਦੇ ਵਿੱਚ ਹੈਗਾ ਹੀ ਆ, ਉਹ ਤੋਂ ਬਾਅਦ ਆਪਾਂ ਆਉਂਦੇ ਹਾਂ ਕਲਾਸਿਕ ਦੇ ਵਿੱਚ। ਕਲਾਸਿਕ ਦੇ ਵਿੱਚ ਸਭ ਤੋਂ ਜ਼ਿਆਦਾ ਸੇਲ ਹੋਣ ਵਾਲਾ ਸਾਡਾ ਬਾਈਕ ਇਹੀ ਆ ਕਲਾਸਿਕ, ਜਿਹਨੂੰ ਆਪਾਂ ਸਟਿਲਥ ਬਲੈਕ ਕਹਿੰਦੇ ਆ, ਠੀਕ ਹੈ।
ਹੂੰ
ਪਹਿਲਾਂ ਇਹਦਾ ਸ਼ੋਰੂਮ ਪ੍ਰਾਈਸ ਸੀ ਦੋ ਲੱਖ ਉਨੱਤੀ ਹਜ਼ਾਰ ਅੱਠ ਸੌ ਛਿਆਹਠ ਰੁਪਏ, ਤੇ ਹੁਣ ਇਹਦਾ ਸ਼ੋਰੂਮ ਪ੍ਰਾਈਸ ਜਿਹੜਾ ਹੈਗਾ ਉਹ ਦੋ ਲੱਖ ਗਿਆਰਾਂ ਹਜ਼ਾਰ ਬਾਹਠ ਰੁਪਏ ਆ।
ਹੂੰ ਤੇ ਉਹ ਵੀ ਇੱਕ ਰੈੱਡ ਕਲਰ ਦਾ ਚਮਚਮਾਤਾ ਹੋਇਆ ਬਹੁਤ ਸੋਹਣਾ ਲੱਗ ਰਿਹਾ ਆ।
ਹਾਂਜੀ ਹਾਂਜੀ, ਇਹ ਹੰਟਰ ਹੈ, ਇਹਨੂੰ ਹੰਟਰ ਕਹਿੰਦੇ ਆ।
ਇਹ ਕਿਹੜਾ ਮਾਡਲ ਹੈ?
ਪਹਿਲਾਂ ਇਹਦਾ ਸ਼ੋਰੂਮ ਪ੍ਰਾਈਸ ਇੱਕ ਲੱਖ ਛਿਹੱਤਰ ਹਜ਼ਾਰ ਸੱਤ ਸੌ ਇੱਕ ਰੁਪਏ ਸੀ, ਹੁਣ ਇਹਦਾ ਇੱਕ ਲੱਖ ਬਾਹਠ ਹਜ਼ਾਰ ਦੋ ਸੌ ਬਾਨਵੇਂ ਰੁਪਏ ਦਾ ਸ਼ੋਰੂਮ ਪ੍ਰਾਈਸ ਹੈ। ਇਹ ਆਪਣੇ ਜ਼ਿਆਦਾਤਰ ਮੇਰੇ ਵਰਗੇ, ਤੁਹਾਡੇ ਵਰਗੇ ਜਿਨ੍ਹਾਂ ਦੀ ਹਾਈਟ ਛੋਟੀ ਹੈ, ਠੀਕ ਹੈ, ਉਹ ਜ਼ਿਆਦਾ ਪਰਚੇਜ਼ ਕਰਦੇ ਆ।
ਹੂੰ ਹੂੰ
ਹਾਂਜੀ ਹਾਂਜੀ ਮੈਮ, ਇਹ ਚੀਜ਼ਾਂ ਨੇ।
ਤੇ ਇਹ ਕਿਸ ਤਰ੍ਹਾਂ ਦੇਖਦੇ ਹੋ ਕਿ G S T ਦੀਆਂ ਦਰਾਂ ਘਟੀਆਂ ਹੈ ਤੇ ਰਾਹਤ ਹੁੰਦੀ ਹੈ, ਉਹਦਾ ਆਮ ਲੋਕਾਂ ਦੇ ਜੇ ਅਸੀਂ ਨਜ਼ਰੀਏ ਤੋਂ ਦੇਖੀਏ ਤੇ ਕਿਸ ਤਰ੍ਹਾਂ ਲੈਂਦੇ ਹੋ?
ਮੈਮ ਆਮ ਲੋਕੀ ਪਹਿਲਾਂ ਸੋਚਦੇ ਪਏ ਸੀ ਯਾਰ ਦੋ ਲੱਖ ਤੋਂ ਉੱਪਰ ਹੋ ਗਈ ਗੱਡੀ, ਹਨਾ, ਮਤਲਬ ਇਹਨੂੰ ਸੋਚਣ ਨੂੰ ਲੋਕੀ ਸੋਚਦੇ ਕਿ ਨਹੀਂ ਦੋ ਲੱਖ ਤੋਂ ਬਹੁਤ ਜ਼ਿਆਦਾ ਹੋ ਜਾਂਦਾ ਅਮਾਊਂਟ।
ਹੂੰ
ਉਹੀ ਜੇ ਤੁਸੀਂ ਇੱਕ ਰੁਪਏ ਘਟਾ ਦੋਗੇ ਤਾਂ ਲੋਕਾਂ ਦੇ ਮਾਈਂਡ ਦੇ ਵਿੱਚ ਇਹ ਹੁੰਦਾ ਕਿ ਯਾਰ ਇੱਕ ਰੁਪਏ ਦੋ ਲੱਖ ਤੋਂ ਉੱਪਰ ਥੱਲੇ ਹੀ ਹੈ। ਤੇ ਹੁਣ ਲੋਕੀ ਇਹ ਸੋਚਦੇ ਕਿ ਨਹੀਂ ਯਾਰ ਦੋ ਲੱਖ ਤੋਂ ਕੌਣ ਖਰਚੇਗਾ, ਹੁਣ ਆਪਾਂ ਨੂੰ ਬੜੇ ਆਰਾਮ ਨਾਲ ਇੱਕ ਅਠਾਨਵੇਂ, ਇੱਕ ਪਚਾਨਵੇਂ ਦੇ ਵਿੱਚ ਜਾਂ ਇੱਕ ਅਠਾਸੀ ਦੇ ਵਿੱਚ ਗੱਡੀ ਅਵੇਲੇਬਲ ਹੋ ਰਹੀ ਹੈ Bullet.
ਹੂੰ ਅੱਛਾ, ਕੁਛ ਜਿਹੜੇ ਇੱਦਾਂ ਦੇ ਸੀਸੀ ਦਾ ਸ਼ਾਇਦ ਉਹਨਾਂ ਨੇ ਰੱਖਿਆ ਹੈ, ਮਿੱਥਿਆ ਹੈ, ਕੁਛ ਸੀਸੀ ਤੱਕ ਆ ਜਿਹੜੀ ਕੀਮਤ ਘਟੀ ਹੈ, ਪਰ ਕੁਝ ਸੀਸੀ ਤੱਕ ਸ਼ਾਇਦ ਕੀਮਤਾਂ ਵਧੀਆਂ ਵੀ।
ਜਿੱਦਾਂ ਕਿ ਸਾਰੇ ਆਪਣੇ ਕੋਲ ਹੈਗੇ ਆ ਤਿੰਨ ਸੌ ਪੰਜਾਹ ਸੀਸੀ ਜੇ ਉੱਪਰ ਜਾਂਦੇ ਆ ਤੇ ਸਾਰਿਆਂ ਦੀ ਦਰ ਵਧਿਆ। ਜਿੱਦਾਂ ਕਿ ਉਹ ਹੈਗਾ ਚਾਰ ਸੌ ਚਾਰ ਪੰਤਾ ਸੌਰੀ ਉਹ ਹੈਗਾ ਆ ਚਾਰ ਪੰਜਾਹ ਤੋਂ, ਠੀਕ ਹੈ, ਸੀਸੀ ਆ ਹਿਮਾਲਿਅਨ, ਜਿਹਨੂੰ ਆਪਾਂ ਹਿਮਾਲਿਅਨ ਕਹਿੰਦੇ ਆ, ਠੀਕ ਹੈ, ਬਲੈਕ ਕਲਰ ਜਾਂ ਯੈਲੋ ਕਲਰ ਦੇ ਵਿੱਚ, ਠੀਕ ਹੈ। ਉਹ ਤੋਂ ਬਾਅਦ ਆਪਾਂ ਆ ਜਾਂਦੇ ਆ ਉਹ ਤੋਂ ਜ਼ਿਆਦਾ, ਠੀਕ ਹੈ, ਆਪਾਂ ਆਉਂਦੇ ਹਾਂ ਫਿਰ ਛੇ ਸੌ ਪੰਜਾਹ ਤੇ। ਆ ਛੇ ਸੌ ਪੰਜਾਹ ਆ। ਪਹਿਲਾਂ ਬਲੈਕ ਵਾਲਾ ਜਿਹੜਾ ਹੈ ਤੁਸੀਂ ਦੇਖ ਰਹੇ ਹੋ ਸੈਂਟਰ ਵਿੱਚ, ਜਿਹਨੂੰ ਵੱਡੇ ਵੱਡੇ ਪੈਨੀਅਰ ਲੱਗੇ ਹੋਏ ਆ, ਠੀਕ ਹੈ, ਇਹ ਪਹਿਲਾਂ ਇਹਦਾ ਸ਼ੋਰੂਮ ਪ੍ਰਾਈਸ ਹੈਗਾ ਸੀ ਤਿੰਨ ਲੱਖ ਇਕਹੱਤਰ ਹਜ਼ਾਰ ਸੱਤ ਸੌ ਸਤਾਹਠ ਰੁਪਏ ਤੇ ਹੁਣ G S T ਤੋਂ ਬਾਅਦ ਵਧਣ ਤੋਂ ਬਾਅਦ ਤਿੰਨ ਲੱਖ ਅਠਾਨਵੇਂ ਹਜ਼ਾਰ ਦੇ ਅਪਰੋਕਸ ਦਾ ਰੇਟ ਵਧਿਆ ਆ, ਮਤਲਬ ਤੀਹ ਹਜ਼ਾਰ ਦੀ ਵਧੋਤਰੀ ਛੇ ਸੌ ਪੰਜਾਹ ਤੇ ਹੋਈ ਹੈ।
ਸੋ G S T ਦੀਆਂ ਦਰਾਂ ਜਿਹੜੀਆਂ ਘਟੀਆਂ, ਉਹਦੇ ਨਾਲ ਬਹੁਤ ਸਾਰੇ ਲੋਕਾਂ ਨੂੰ ਫਾਇਦਾ ਤਾਂ ਹੋਇਆ ਆ, ਆਮ ਲੋਕਾਂ ਦੀ ਜੇਬ ਨੂੰ ਵੀ ਬਹੁਤ ਫਰਕ ਪੈਣ ਵਾਲਾ ਆ। ਤੇ ਉਹਦੇ ਨਾਲ ਨਾਲ ਜਿਹੜੇ ਤਾਂ ਬੰਬੂ ਕਾਰਟ ਦੇ ਸ਼ੌਕੀਨ ਨੇ, Bullet ਦੇ ਸ਼ੌਕੀਨ ਨੇ, ਉਹਨਾਂ ਮੁੰਡਿਆਂ ਲਈ ਵੀ ਖੁਸ਼ਖਬਰੀ ਹੈ, ਕਿਉਂਕਿ ਖਾਲਸਾ ਮੋਟਰ ਫਗਵਾੜਾ ਤੇ ਜਿਹੜੀਆਂ G S T ਦੀਆਂ ਨਵੀਆਂ ਦਰਾਂ ਲਾਗੂ ਹੋ ਚੁੱਕੀਆਂ ਹੈ ਤੇ ਬਹੁਤ ਸਾਰੇ ਮੁੰਡੇ ਸੋਚ ਵੀ ਰਹੇ ਹੋਣਗੇ ਕਿ Bullet ਖਰੀਦਿਆ ਜਾਵੇ, ਦੀਵਾਲੀ ਤੱਕ ਦੀ ਵੇਟ ਵੀ ਕਰਦੇ, ਪਰ ਹੁਣ ਦੀਵਾਲੀ ਤੱਕ ਦੀ ਵੀ ਤੁਹਾਨੂੰ ਵੇਟ ਕਰਨ ਦੀ ਲੋੜ ਨਹੀਂ ਹੈਗੀ। ਖਾਲਸਾ ਮੋਟਰ ਤੁਹਾਨੂੰ ਉਹਨਾਂ G S T ਦੀਆਂ ਨਵੀਆਂ ਦਰਾਂ ਨਾਲ ਇਹ ਜਿਹੜਾ ਆ Bullet ਪ੍ਰੋਵਾਈਡ ਕਰਵਾ ਰਿਹਾ ਹੈ।